ਕੀਤੀਆਂ ਗਈਆਂ ਹੈਗੀਆਂ ਸੀਈਓ ਇਲੈਕਸ਼ਨ ਕਮਿਸ਼ਨ ਵੱਲੋਂ। ਤੁਹਾਡਾ ਕੀ ਕਹਿਣਾ? ਤੁਸੀਂ ਅੱਜ ਕਾਫੀ ਉਦਘਾਟਨ ਕੀਤੇ ਆ, ਅੱਜ ਵਾਲਾ ਜਿਹੜਾ ਸੁਜਾਨਪੁਰ ਦਾ ਪ੍ਰੋਜੈਕਟ ਹੈਗਾ, ਇਹ ਮੇਨ ਹੈਗਾ ਤੁਹਾਡਾ।
ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਤਾਂ ਸੁਜਾਨਪੁਰ ਦੇ ਸ਼ਹਿਰ ਵਾਸੀਆਂ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਔਰ ਸੁਜਾਨਪੁਰ ਸ਼ਹਿਰ ਦੇ ਲਈ ਅੱਜ ਬੜਾ ਹਿਸਟੋਰੀਕਲ ਡੇ ਹੈ। ਇਸ ਸ਼ਹਿਰ ਦੀ ਲੰਬੇ ਅਰਸੇ ਤੋਂ ਇੱਕ ਡਿਮਾਂਡ ਕਿ ਇੱਥੇ ਸੀਵਰੇਜ ਦਾ ਵਿਵਸਥਾ ਹੋਵੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਅੱਜ ਇੱਕ ਬਹੁਤ ਵੱਡਾ ਤੋਹਫਾ ਹਲਕਾ ਸੁਜਾਨਪੁਰ ਦੇ ਵਾਸੀਆਂ ਨੂੰ ਤੇ ਖਾਸ ਕਰਕੇ ਸੁਜਾਨਪੁਰ ਦੇ ਸ਼ਹਿਰ ਵਾਸੀਆਂ ਨੂੰ ਦਿੱਤਾ ਔਰ ਜਿਹਦੀ ਲੰਬੇ ਅਰਸੇ ਤੋਂ ਉਡੀਕ ਸੀਗੀ, ਡਿਮਾਂਡ ਸੀਗੀ ਕਿ ਸਰਕਾਰ ਇੱਥੇ ਸੀਵਰੇਜ ਵਿਵਸਥਾ ਦਾ ਪ੍ਰਬੰਧ ਕਰੇ। ਸੋ ਅੱਜ 38 ਕਰੋੜ ਰੁਪਏ ਦੀ ਲਾਗਤ ਦੇ ਨਾਲ, 38 ਕਰੋੜ ਰੁਪਏ ਦੀ ਲਾਗਤ ਦੇ ਨਾਲ ਸੁਜਾਨਪੁਰ ਦੇ ਅੰਦਰ ਸੀਵਰੇਜ ਵਸਾਉਣ ਦਾ ਕੰਮ ਜਿਹੜਾ ਉਹਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਸ ਸੀਵਰੇਜ ਵਿਵਸਥਾ ਦੇ ਨਾਲ ਨਾਲ ਇੱਕ ਟਰੀਟਮੈਂਟ ਪਲਾਂਟ ਵੀ ਲੱਗਣਾ, ਜਿਹੜਾ ਪਾਣੀ ਨੂੰ ਪਿਊਰੀਫਾਈ ਕਰਕੇ ਤੇ ਉਹ ਪਾਣੀ ਬਾਅਦ ਚ ਖੇਤਾਂ ਨੂੰ ਖੇਤੀਬਾੜੀ ਲਈ ਜਿਹੜਾ ਉਹ ਯੂਜ਼ ਹੋ ਸਕੇ। ਸੋ ਇਹ ਬਹੁਤ ਹੀ ਮਤਲਬ ਸਾਇੰਟੀਫਿਕ ਬੇਸ ਦੇ ਉੱਤੇ ਤਿਆਰ ਜਿਹੜਾ ਨਵੀਂ ਲੇਟੈਸਟ ਟੈਕਨੋਲੋਜੀ ਦੇ ਨਾਲ ਇਹ ਜਿਹੜਾ ਹੈ ਸੀਵਰੇਜ ਦਾ ਮਤਲਬ ਸਿਸਟਮ ਬਣਨਾ। ਸੋ ਅੱਜ ਮੇਰੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਜੀ ਔਰ ਸਾਡੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਅਮਿਤ ਮੰਟੂ ਜੀ ਔਰ ਸਾਡੀ ਭੈਣ ਜਿਹੜੇ ਕਮੇਟੀ ਦੇ ਪ੍ਰੈਜ਼ੀਡੈਂਟ ਨੇ ਅਨੁਰਾਧਾ ਜੀ, ਸੋ ਤਮਾਮ ਜਿਹੜੇ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਐਮਸੀ, ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ, ਵਲੰਟੀਅਰਾਂ ਦੀ ਹਾਜ਼ਰੀ ਦੇ ਵਿੱਚ ਇਹ ਸ਼ੁਭ ਕਾਰਜ ਕਰਨ ਦਾ ਜਿਹੜਾ ਹੈ ਉਹ ਮੌਕਾ ਅੱਜ ਮੈਨੂੰ ਮਿਲਿਆ। ਸੋ ਮੈਂ ਜ਼ਰੂਰ ਇਹ ਵਿਸ਼ਵਾਸ ਦਿਵਾਨਾ ਹਲਕੇ ਸੁਜਾਨਪੁਰ ਦੇ ਔਰ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ ਵੀ ਜਿਹਨਾਂ ਆਸਾਂ ਉਮੀਦਾਂ ਦੇ ਨਾਲ ਤੁਸੀਂ 2022 ਦੇ ਅੰਦਰ ਸਰਕਾਰ ਚੁਣੀ, ਉਸ ਸਰਕਾਰ ਤੋਂ ਜਿਹੜੀ ਤਰਜੀਹ ਲੋਕ ਕਰਦੇ ਆ, ਉਹਦੇ ਤੇ ਲਗਾਤਾਰ ਕੰਮ ਜਿਹੜਾ ਕੀਤਾ ਜਾ ਰਿਹਾ। ਸੋ ਖਾਸ ਕਰਕੇ ਪਿਛਲੇ 6 ਮਹੀਨਿਆਂ ਤੋਂ ਇਹ ਦੋ ਵੱਡੇ ਪ੍ਰੋਜੈਕਟ ਸਾਡੇ ਜ਼ਿਲ੍ਹੇ ਨੂੰ, ਇੱਕ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਨੂੰ ਸੀਵਰੇਜ ਵਿਵਸਥਾ ਦੇ ਲਈ 17 ਕਰੋੜ ਰੁਪਈਆ ਮਿਲਿਆ ਤੇ ਦੂਸਰਾ ਸੁਜਾਨਪੁਰ ਸ਼ਹਿਰ ਵਾਸੀਆਂ ਨੂੰ ਜਿਹੜਾ 38 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲਾ ਜਿਹੜਾ ਇੱਕ ਵੱਡਾ ਪ੍ਰੋਜੈਕਟ ਮਿਲਿਆ। ਸੋ ਬਹੁਤ ਸਾਰੀਆਂ ਸਰਕਾਰਾਂ ਇੱਥੇ ਰਹੀਆਂ, ਇੱਥੇ ਹਲਕੇ 'ਚ ਮੰਤਰੀ ਵੀ ਰਹੇ, ਸੋ ਇਸ ਹਲਕੇ ਦੇ ਅੰਦਰ ਡਿਪਟੀ ਸਪੀਕਰ ਵੀ ਰਹੇ, ਲੰਬਾ ਸਮਾਂ ਐਮਐਲਏ ਵੀ ਰਹੇ, ਸਰਕਾਰਾਂ ਵੀ ਰਹੀਆਂ, ਪਰ ਮਤਲਬ ਜਿਹੜਾ ਆ ਉਹ ਸੁਜਾਨਪੁਰ ਦੇ ਲੋਕਾਂ ਦੀ ਆਸ ਪੂਰੀ ਨਹੀਂ ਹੋਈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੰਕਲਪ ਲੈ ਕੇ ਸਰਕਾਰ ਤੁਰੀ ਆ, ਉਸ ਸੰਕਲਪ ਦਾ ਇਹ ਚਮਕਦਾ ਸਿਤਾਰਾ ਹੈ ਪ੍ਰੋਜੈਕਟ। ਸੋ ਮੇਰੇ ਵੱਲੋਂ ਸੁਜਾਨਪੁਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਇੱਕੇ ਗੱਲ ਕਵਾਂਗੇ, ਜਿਨ੍ਹਾਂ ਨੇ ਕੰਮ ਕਰਨਾ ਠੇਕੇਦਾਰ, ਉਸ ਕੰਪਨੀ ਨੂੰ ਵੀ, ਵੀ ਅਸੀਂ ਇਹਦੇ ਵਿੱਚੋਂ ਕਿਸੇ ਤੋਂ ਚਾਹ ਦਾ ਘੁੱਟ ਵੀ ਨਹੀਂ ਪੀਣਾ। ਬਸ ਇੱਕੋ ਹੀ ਸਾਡੀ ਹਦਾਇਤ ਤੇ ਸਾਡੀ ਇੱਛਾ ਵੀ ਇਹ ਇਮਾਨਦਾਰੀ ਨਾਲ ਲੋਕਾਂ ਦਾ ਪੈਸਾ ਲੋਕਾਂ ਲਈ ਲੱਗੇ ਔਰ ਵਧੀਆ ਢੰਗ ਨਾਲ ਜਿਹੜਾ ਸੀਵਰੇਜ ਪ੍ਰਬੰਧ ਦੀ ਵਿਵਸਥਾ ਕਰਕੇ ਇਸ ਹਲਕੇ ਦੇ ਲੋਕਾਂ ਨੂੰ ਦਈਏ। ਔਰ ਮੈਂ ਫਿਰ ਦੁਬਾਰਾ ਆਪਣੇ ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਿੱਥੇ ਵਧਾਈਆਂ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ, ਉੱਥੇ ਮੈਂ ਸੀਐਮ ਸਾਹਿਬ ਦਾ ਸਪੈਸ਼ਲ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਉਹ ਇਸ ਹਲਕੇ ਨੂੰ, ਸ਼ਹਿਰ ਵਾਸੀਆਂ ਨੂੰ ਦਿੱਤਾ।